ਬੱਦਲੀਏ ਪੂਰੀਏ ਬੱਦਲੀਏ,
ਕਾਲੀਏ ਬੱਦਲੀਏ ਪੂਰੀਏ ਬੱਦਲੀਏ,
ਕਾਲੀਏ ਬੱਦਲੀਏ ਪੂਰੀਏ ਬੱਦਲੀਏ,
ਕਾਲੀਏ ਬੱਦਲੀਏ
ਕਿਤੇ ਕ ਜਾ ਕੇ ਬਰਸੇਂਗੀ।
ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ, ਅੱਜ ਨੱਚ ਲੈ ਸਵੇਰੇ ਤਰਸੇਂਗੀ। ਘਰ ਜਾ ਕੇ ਨਾ ਚੁੱਲ੍ਹੇ ਤੇ ਲੱਤ ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ ਲੈ, ਘਰ ਜਾ ਕੇ ਨਾ ਚੁੱਲ੍ਹੇ ਤੇ ਲੱਤ ਮਾਰੀ, ਨੱਚਣਾ ਤਾਂ ਹੁਣ ਨੱਚ।
ਕੰਨਾ ਜੱਟ ਖਲਾਉਣੀ ਅੱਜ। ਮਹਿੰਦੀ
ਲੰਬੜਾਂ ਦੇ ਘਰਾਂ ਚ
ਸਨਕੀਆਂ ਨੇ ਨਾਰ,
ਘਰਾਂ 'ਚ ਸੁਨੱਖੀਆਂ ਨੇ ਨਾਰਾਂ,
ਲੰਬੜਾਂ ਦੇ ਘਰਾਂ ਚ ਸੁਨੱਖੀਆਂ ਨੇ ਨਾਰਾਂ,
ਲੰਬੜਾਂ ਦੇ ਘਰਾਂ 'ਚ ਸੁਨੱਖੀਆਂ ਨੇ ਨਾਰਾਂ।
ਗੋਰੇ ਗੋਰੇ ਹੱਥਾਂ ਨਾਲ ਚੋਂਦੀਆਂ ਨੇ ਧਾਰਾਂ,
ਗੋਰੇ ਗੋਰੇ ਹੱਥਾਂ ਨਾਲ ਚੋਂਦੀਆਂ ਨੇ ਧਾਰਾਂ।
ਪਾ ਕੇ ਸੁਥਣਾ ਸਿਲਕ ਦੀਆਂ,
ਪਾ ਕੇ ਸੁਥਣਾ ਨੀ ਉਹ ਦੁੱਧ ਤੜਕੇ ਨੂੰ, ਨੀ ਉਹ ਦੁੱਧ ਤੜਕੇ ਨੂੰ,
ਨੀ ਉਹ ਦੁੱਧ ਤੜਕੇ ਨੂੰ, ਨੀ ਉਹ ਦੁੱਧ ਤੜਕੇ।
ਦੀਆਂ,
ਗੋ ਝਾਂਜਰਾਂ ਕਰਾ ਦੇ,
ਮਾਹੀ ਮੇਰੇ ਆਵੇ ਮੈਨੂੰ
ਝਾਂਜਰਾਂ ਕਰਾ ਦੇ, ਮਾਹੀ ਮੇਰੇ ਆਵੇ
ਮੈਨੂੰ ਝਾਂਜਰਾਂ ਕਰਾ ਦੇ,
ਝਾਂਜਰਾਂ ਕਰਾ ਦੇ ਵਿੱਚ ਨਗ ਜੜਵਾ ਦੇ।
ਘੁੰਗਰੂਆਂ ਦੇ ਸੋ ਜੱਟੀ ਨੱਚਦੀ,
ਨੱਚਦੀ ਜਵਾਨੀ ਵਾਲੇ
ਜ਼ੋਰ ਜੱਟੀ ਨੱਚਦੀ,
ਨੱਚਦੀ ਜਵਾਨੀ ਵਾਲੇ
ਜ਼ੋਰ ਜੱਟੀ ਨੱਚਦੀ,
ਨੱਚਦੀ ਜਵਾਨੀ ਵਾਲੇ
ਜ਼ੋਰ ਜੱਟੀ ਨੱਚਦੀ।
ਗਿੱਧਾ ਪੈਂਦਾ ਤੇ ਪੈਂਦੀ ਆ ਧਮਾਲ ਕੁੜੀਓ,
ਗਿੱਧਾ ਪੈਂਦਾ ਤੇ ਪੈਂਦੀ ਆ
ਧਮਾਲ ਕੁੜੀਓ,
ਗਿੱਧਾ ਪੈਂਦਾ ਤੇ ਪੈਂਦੀ ਆ ਧਮਾਲ ਕੁੜੀਓ,
ਗਿੱਧਾ ਪੈਂਦਾ ਤੇ ਪੈਂਦੀ ਐ ਧਮਾਲ ਕੁੜੀਓ।
ਜਦੋਂ ਨੱਚੀ ਤਾਂ ਸਿੱਟ ਗਿਆ ਰੁਮਾਲ ਕੁੜੀਓ, ਜਦੋਂ
ਨੱਚੀ ਤਾਂ ਸੱਟ ਗਿਆ
ਰੁਮਾਲ ਕੁੜੀਓ, ਜਦੋਂ ਨੱਚੀ ਤਾਂ ਸੁੱਟ ਗਿਆ ਰੁਮਾਲ ਕੁੜੀਓ, ਜਦੋਂ ਨੱਚੀ ਤਾਂ ਸੁੱਟ ਗਿਆ ਰੁਮਾਲ ਕੁੜੀਓ। ਮੇਰੀ ਇੱਧਰੋਂ ਹਿੱਲੇ
ਫੁਲਕਾਰੀ, ਹਿੱਲੇ ਫੁਲਕਾਰੀ,
ਮੇਰੀ ਇਧਰੋਂ
ਉਧਰੋਂ ਰੁਮਾਲ ਹਿੱਲਿਆ,
ਮੇਰੀ ਇੱਧਰੋਂ ਉੱਡੇ ਫੁਲਕਾਰੀ,
ਤੰਨਾ ਜਾ ਆ ਲੈ ਲੋ ਨੀ ਕਵਾਰੀਓ, ਪੁੱਛਿਆ ਲੈ ਲੋ, ਪੁੱਛਿਆ ਪੁੱਛਿਆ ਲੈ।
ਕੰਨਾ।
ਬਾਬਾ ਜੀ ਪੈਰੀਂ ਪੈਣ।
ਬਾਬਾ ਜੀ ਪੈਰੀਂ ਪੈਣੀ ਆ।
ਬੀਬੀ ਪਿੱਛੇ ਨੂੰ ਰਹਿ, ਗਰਮੀ ਬਹੁਤ ਆ, ਪਿੱਛੇ ਹੋ ਕੇ ਪੈਰੀਂ ਪੈ। ਜਿਉਂਦੀ ਰਹਿ ਬੀਬੀ। ਹਾਂ ਬੀਬੀ।
ਬਾਬਾ ਜੀ ਕੋਈ ਫਲ ਪਾਓ ਝੋਲੀ 'ਚ।
ਫਲ ਪਾਵਾਂ?
ਹਾਂ ਹਾਂ।
ਵੇ ਛਣਕਾਟੇ ਵਾਲਿਆ, ਆ ਫਲ ਪਵਾਉਂਦੀ ਆ। ਆ ਰੰਧਾਵਾ ਪਾਊਗਾ ਤੇਰੇ ਫਲ।
ਜਿੱਥੋਂ ਮਰਜ਼ੀ ਪਵਾ ਦੇ।
ਮੈਂ ਨਹੀਂ ਪਾਉਂਦੀ।
ਨਾ ਨਾ, ਮਨਜ਼ੂਰ ਆ।
ਮਨਜ਼ੂਰ ਆ?
ਹਾਂ।
ਚੱਲ ਐਂ ਕਰ।
ਹਾਂ।
ਆ ਲੱਡੂ ਲੈ ਜਾ ਰਾਣੀ ਤੋਂ।
ਅੱਛਾ।
ਆ ਖਾ ਲਈਂ।
ਅੱਛਾ।
ਆਪਣੇ ਬੰਦੇ ਦਾ ਮੂੰਹ ਨਾ ਦੇਖੀਂ।
ਅੱਛਾ।
ਰੰਧਾਵੇ ਦਾ ਮੂੰਹ ਲੈ ਕੇ ਖਾ ਲਈਂ।
ਉਹ ਤਾਂ ਫਿਰ ਮੈਂ ਹੁਣ ਦੇਖ ਲੈਂਦੀ।
ਹੁਣ ਨਾ ਦੇਖੀਂ।
ਹਾਂ।
ਤੜਕੇ ਨੂੰ ਦੇਖੀਂ।
ਅੱਛਾ।
ਮੁੰਡਾ ਹੋਊਗਾ ਸੋਹਣਾ ਜਿਹਾ।
ਚੱਲ ਠੀਕ।
ਜਾ ਬੀਬੀ ਜਾ। ਪੁੱਛਿਆ ਲੈ ਲੋ ਨੀ।
ਬਾਬਾ ਜੀ ਪੈਰੀਂ ਪੈਨੀ ਆ।
ਸੋਹਣੀਆਂ ਰੰਨਾਂ ਗਲੇ ਪੈਂਦੀਆਂ ਹੁੰਦੀਆਂ, ਪੈਰੀਂ ਨਾ ਪੈ। ਹਾਂ।
ਬੂਬਨਾ ਕਿਉਂ ਲਾਈਆਂ?
ਬਾਬਾ ਜੀ, ਮੇਰੀ ਸੱਸ ਨੂੰ ਤੁਸੀਂ ਕੀ ਦਿੱਤਾ ਸੀਗਾ?
ਤੇਰੀ ਸੱਸ ਨੂੰ?
ਹਾਂ।
ਤੇਰੀ ਸੱਸ ਨੂੰ ਮੈਂ ਦਿੱਤੇ ਸੀ ਲੱਡੂ, ਕੀ ਗੱਲ?
ਬਾਬਾ ਜੀ ਤਾਂ ਹੋਰ ਕਾਰ ਕਰਤਾ।
ਕੀ ਹੋ ਗਿਆ? ਚੂਹਾ ਚੂਹੀ।
ਚੂਹਾ ਚੂਹੀ ਜੰਮ ਤੇ ਉਹਨੇ ਤਾਂ।
ਤੇਰੀ ਸੱਸ ਨੇ ਚੂਹਾ ਚੂਹੀ ਜੰਮ ਪਏ?
ਆਹੋ ਬਾਬਾ ਜੀ।
ਫਿੱਟੇ ਮੂੰਹ। ਜੈ ਵੱਡੀ ਨੇ ਰੰਧਾਵੇ ਦਾ ਮੂੰਹ ਦੇਖ ਲਿਆ ਹੋਣਾ ਸੱਚੀਓਂ।
ਔਰ ਚੂਹਾ ਚੂਹੀ ਜੰਮ ਤੇ।
ਤਾਂ ਹੀ ਚੂਹਾ ਚੂਹੀ ਜੰਮੇ ਨੇ। ਸੱਸ ਤੇਰੀ ਦੇ ਮੁੰਡੇ ਜੰਮੇ।
ਸੱਸ ਤੇਰੀ ਦੇ ਮੁੰਡੇ ਜੰਮੇ।
ਸੱਸ ਤੇਰੀ ਦੇ ਮੁੰਡੇ ਜੰਮੇ।
ਸੱਸ ਮੇਰੀ ਦੇ ਮੁੰਡੇ ਜੰਮੇ।
ਤੂੰ ਆ ਜਾ। ਇੱਕ ਚੂਹਾ ਇੱਕ ਚੂਹੀ ਨੀ ਮਾਂ ਜੀ, ਆ ਕੀ ਸੂਆ?
ਸੂਈ ਨੀ ਮਾਂ ਜੀ।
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 ਆ ਕੀ ਸੂਆ?
ਸੂਈ ਨੀ ਮਾਂ ਜੀ। ਆ ਕੀ ਸੂਆ? ਸੂਈ ਨੀ ਮਾਂ ਜੀ।
ਜੱਗੂ ਵੇ ਬਾਣੀਆ।
ਸੂਈ ਨੀ ਮਾਂ ਜੀ।
ਜੱਗੂ ਵੇ ਬਾਣੀਆ, ਬੱਗੂ ਵੇ ਬਾਣੀਆ।
ਜੱਗੂ ਵੇ ਬਾਣੀਆ, ਜੱਗੂ ਵੇ ਬਾਣੀਆ।
ਆ ਕੀਹਦੇ ਨਾਂ
ਲੱਗੂ ਵੇ ਬਾਣੀਆ।
ਆ ਕੀਹਦੇ ਨਾਂ ਲੱਗੂ ਵੇ ਬਾਣੀਆ। ਆ ਕੀਹਦੇ ਨਾਂ ਲੱਗੂ ਵੇ ਬਾਣੀਆ। ਆ ਕੀਹਦੇ ਨਾਂ ਨੀ ਨਾਨਕੇ
ਲੱਗੂ ਵੇ
ਬਾਣੀਆ।